ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਪਿੰਡਾਂ ਵਿੱਚ ਵਿਚਰਦੇ ਹੋਏ ਪਿੰਡ ਪਹੁੰਚੇ ਹਾਂ ਧੀਗਾਨਗੜ੍ਹ, ਤੇ ਧੀਗਾਨਗੜ੍ਹ ਦੀਆਂ ਜੋ ਵੀ ਉਪਲਬਧੀਆਂ ਨੇ, ਪਿੰਡ ਦੇ ਵਿੱਚ ਵਿਕਾਸ ਕਾਰਜ ਹੋਏ ਨੇ, ਜਿਹੜੇ ਕੰਮਾਂ ਦੀ ਥੋੜ ਮਹਿਸੂਸ ਕਰਦੇ ਨੇ ਪਿੰਡ ਵਾਸੀ, ਉਹਨਾਂ ਬਾਰੇ ਅਸੀਂ ਚਰਚਾ ਕਰਾਂਗੇ। ਪਿੰਡ ਦੇ ਸਰਪੰਚ ਤੇ ਪੰਚਾਇਤ ਤੇ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਨੇ ਸਰਪੰਚ ਸਾਹਿਬ? ਸਰਪੰਚ ਸਾਹਿਬ, ਸਵਾਗਤ ਹੈ GBC UPDATE ਦੇ ਵਿੱਚ।
ਹਾਂ, ਮੈਂ ਧੀਗਾਨਗੜ੍ਹੋਂ ਸਰਪੰਚ ਦਵਿੰਦਰ ਸਿੰਘ ਬੋਲ ਰਿਹਾ ਜੀ। ਤੇ ਸਾਡੇ ਪਿੰਡ ਵਿੱਚ ਵਿਕਾਸ ਤਾਂ ਕੁਝ ਵੀ ਨਹੀਂ ਹੋਇਆ ਜੀ।
ਅੱਛਾ ਜੀ।
ਸਾਡੇ ਪਿੰਡ ਵਿੱਚ ਨਾਲੇ ਦੇ ਪੈਸੇ ਆਏ ਸੀ, ਅੱਧਾ ਨਾਲਾ ਬਣ ਗਿਆ ਤੇ ਅੱਧਾ ਨਾਲਾ ਵਿੱਚੇ ਪਿਆ, ਉਹਦੀ ਕੋਈ ਗ੍ਰਾਂਟ ਨਹੀਂ ਆਈ। ਕਿਉਂ ਸਾਡਾ ਪਿੰਡ ਛੋਟਾ ਹੋਣ ਕਰਕੇ ਜਿੱਥੇ ਲੋਕਾਂ ਨੂੰ 20 ਲੱਖ ਆਉਂਦਾ ਤੇ ਸਾਨੂੰ 10,000 ਵੀ ਨਹੀਂ ਆਉਂਦਾ। ਤੇ ਕਿਰਪਾ ਕਰਕੇ ਸਾਡੇ ਪਿੰਡ ਨੂੰ ਕੋਈ ਮਦਦ ਕੀਤੀ ਜਾਵੇ। ਸ਼ਮਸ਼ਾਨ ਘਾਟ ਦਾ ਉਹ ਸਾਡੇ ਬਹੁਤ ਮੰਦਾ ਹਾਲ ਵਾ ਵੀ ਜਿਹਦਾ ਵੀ ਕੋਈ ਮੁਰਦਾ ਲੈ ਕੇ ਜਾਣਾ ਹੋਵੇ ਤਾਂ ਬੜਾ ਔਖਾ ਉੱਥੇ, ਨਾ ਕੋਈ ਉੱਥੇ ਚਾਰ ਦੀਵਾਰੀ ਹੈਗੀ ਆ ਤੇ ਨਾ ਕੋਈ ਚੀਜ਼ ਆ, ਪਾਣੀ ਦਾ ਪ੍ਰਬੰਧ ਹੈਗਾ ਆ, ਉਹਦੇ ਬੜਾ ਔਖੇ ਹੈਗੇ ਆ। ਬਾਕੀ ਸਾਡੇ ਪਿੰਡ ਵਿੱਚ ਛੱਪੜ, ਜਿਹੜਾ ਛੱਪੜ ਹੈ ਬਹੁਤ ਮੰਦਾ ਹਾਲ, ਛੱਪੜ ਕੋਈ ਗ੍ਰਾਂਟ ਨਹੀਂ ਸਾਨੂੰ ਦਿੱਤੀ, ਨਾ ਸਾਨੂੰ ਸ਼ਮਸ਼ਾਨ ਘਾਟ ਵਾਸਤੇ ਗ੍ਰਾਂਟ ਆਈ ਹੈਗੀ ਆ। ਸਕੂਲ ਸਾਡੇ ਪਿੰਡ ਹੈ ਨਹੀਂ ਗਾ। ਬਾਕੀ ਸਾਡੇ ਪਿੰਡ ਪਿੰਡ ਸਕੂਲ ਹੈ ਨਹੀਂ ਸਾਡਾ।
ਸਕੂਲ ਹੈ ਹੀ ਨਹੀਂ ਪਿੰਡ ਦੇ ਵਿੱਚ?
ਸਕੂਲ ਸੀਗਾ ਪਹਿਲਾਂ, ਉਹ ਬੰਦ ਹੋ ਗਿਆ ਬੱਚੇ ਕਰਕੇ, ਉਹ ਤਾਂ ਸਕੂਲ ਉੱਦਾਂ ਹੀ ਪਿਆ, ਹੈ ਨਹੀਂ ਸਕੂਲ, ਕੁਛ ਵੀ ਹੈ ਨਹੀਂ, ਬੱਚੇ ਘੱਟ ਆ ਸਾਡੇ ਸਕੂਲ ਦੇ। ਬਾਕੀ ਸਾਡੇ ਪਿੰਡ ਨਾ ਸਟਰੀਟ ਲਾਈਟ ਲੱਗੀ ਹੋਈ ਕੋਈ ਸਰ, ਲਾਈਟਾਂ ਸਾਨੂੰ ਲੱਗਣੀਆਂ ਚਾਹੀਦੀਆਂ। ਇੱਕ ਨਾਲੇ ਦਾ ਸਾਡੇ ਕੰਮ ਜ਼ਰੂਰੀ ਹੋਣਾ ਚਾਹੀਦਾ ਹੈਗਾ ਆ, ਛੱਪੜ ਦਾ ਕੰਮ ਜ਼ਰੂਰੀ ਹੋਣਾ। ਛੱਪੜ ਵਿੱਚ ਜਾ ਕੇ ਦੇਖੋ, ਇੰਨਾ ਗੰਦ ਪਿਆ, ਗੱਲਾਂ ਛੱਡ ਦਿਓ ਸਰ। ਸਾਡੇ ਜਦ ਜਾ ਕੇ ਦੇਖੋ, ਸ਼ਮਸ਼ਾਨ ਘਾਟ ਬਹੁਤ ਜ਼ਿਆਦਾ ਮੰਦਾ ਹਾਲ ਹੋਇਆ। ਬਾਕੀ ਸਾਡੇ ਪਿੰਡ ਦੇ ਟੂਟੀਆਂ ਲੱਗੀਆਂ ਪਾਣੀ ਦੀਆਂ, ਪਾਣੀ ਹੈਗਾ ਆ, ਟੂਟੀਆਂ ਲੀਕ ਹੋਈ ਜਾਂਦੀਆਂ ਹੈਗੀਆਂ, ਕੋਈ ਦੇਖਦਾ ਨਹੀਂਗਾ। ਜਿਹਨੂੰ ਕਹਿੰਦੇ ਆ ਕਰ ਦਿੰਦੇ ਆ। ਬਾਕੀ ਸਾਡੇ ਪਿੰਡ ਨੂੰ ਗ੍ਰਾਂਟ ਕੋਈ ਨਹੀਂ ਮਿਲਦੀ ਜੀ। ਜਿਹੜੀ ਗ੍ਰਾਂਟ ਮਿਲਦੀ ਆ ਸਭ ਉਹੀ ਸੈਂਟਰ ਵੱਲੋਂ ਮਿਲਦੀ ਹੈ, ਪੰਜਾਬ ਗੌਰਮੈਂਟ ਸਾਨੂੰ ਕੋਈ ਗ੍ਰਾਂਟ ਨਹੀਂ ਦਿੱਤੀ।
ਕਿੱਥੇ ਕਮੀ ਮਹਿਸੂਸ ਕਰਦੇ ਹੋ ਕਿ ਕਿਉਂ ਵਿਤਕਰਾ ਕੀਤਾ ਜਾ ਰਿਹਾ ਪਿੰਡ ਦੇ ਨਾਲ?
ਪਿੰਡ ਛੋਟਾ ਪਿੰਡ ਹੋਣ ਕਰਕੇ ਜੀ। ਵੋਟਾਂ ਵੀ ਪਾਉਂਦੇ ਹੀ ਅਸੀਂ ਸਾਰੀ, ਜਿਹਨੇ ਵੋਟਾਂ ਪੈਸਾ ਕੋਈ ਪਾਈਦਾ ਹੈਗਾ ਆ, ਪਰ ਸਾਡੇ ਪਿੰਡ ਨੂੰ ਗ੍ਰਾਂਟ ਹੀ ਨਹੀਂ ਕੋਈ ਦਿੱਤੀ ਅੱਜ ਤੱਕ ਜੀ।
ਇਸ ਤੋਂ ਅੱਗੇ ਪਿੰਡ ਵੀ ਪੈਂਦਾ ਵੀ ਹੋਰ?
ਸਾਡੇ ਪਿੰਡ ਤੋਂ ਗਾਹਾਂ ਪਟਾਣਾ ਪੈਂਦਾ ਜੀ, ਰੌੜੀਆਂ ਪੈਂਦੀਆਂ, ਬੱਠੀਆਂ ਪੈਂਦੀਆਂ। ਸਾਡੇ ਪਿੰਡ ਤੋਂ ਗਾਹਾਂ ਕੋਈ ਸੜਕ ਹੀ ਨਹੀਂ ਬਣੀ ਹੋਈ ਜੀ ਪੱਕੀ। ਜੇ ਪਟਾਣੇ ਜਾਣਾ ਹੋਵੇ ਤਾਂ ਵੀ ਸਾਡੀ ਕੱਚੀ ਸੜਕ ਵਾ ਜੀ, ਜੇ ਰੌੜੀਆਂ ਨੂੰ ਜਾਵੇ ਤਾਂ ਵੀ ਕੱਚੀ ਸੜਕ ਹੈ ਜੀ, ਬੱਠੀਆਂ ਨੂੰ ਜਾਣਾ ਤਾਂ ਵੀ ਕੱਚੀ ਸੜਕ, ਜੇ ਪਟਾਣੇ ਨੂੰ ਜਾਣਾ ਤਾਂ ਆਪਣੇ ਫਲਾਹੀ ਨੂੰ ਜਾਣਾ ਤਾਂ ਵੀ ਕੱਚੀ ਸੜਕ, ਸਾਨੂੰ ਹਰਖੋਵਾਲ ਨੂੰ ਜਾਣਾ ਹੋਵੇ ਤਾਂ ਵੀ ਕੱਚੀ ਸੜਕ। ਸਾਡੇ ਪਰਮਾਤਮਾ ਵੈਗੀ ਇੱਦਾਂ ਹੈਗੀ ਆ ਵੀ ਸਾਨੂੰ ਕਿਸੇ ਪਿੰਡ ਨਾਲ ਜੋੜਿਆ ਜਾਵੇ। ਨਾ ਸਾਡੇ ਪਿੰਡ ਕੋਈ ਬੱਸ ਆਉਂਦੀ ਆ, ਨਾ ਸਾਡੇ ਪਿੰਡ ਕੋਈ ਟੈਂਪੂ ਆਉਂਦਾ, ਨਾ ਸਾਡੇ ਪਿੰਡ ਕੁਛ ਆਉਂਦਾ। ਸਾਡਾ ਪਿੰਡ 2-2.5 ਕਿਲੋਮੀਟਰ ਆ ਜੀ ਅੱਡੇ ਤੋਂ, ਜਿਹਨੂੰ ਬਜ਼ੁਰਗ ਸਿਆਣੇ ਨੇ ਲੋਕੀ ਜਾਂ ਤੁਰ ਕੇ ਜਾਂਦੇ ਆ, ਉਹਨਾਂ ਲਈ ਬੜਾ ਔਖਾ, ਗਰਮੀ ਵਿੱਚ ਆਉਣਾ, ਸਿਆਲ ਨੂੰ ਬੜਾ ਔਖਾ ਆ। ਜੇ ਸਾਡੇ ਪਿੰਡ ਕਿਸੇ ਪਿੰਡ ਨਾਲ ਜੋੜ ਦਿਆ ਜਾਵੇ, ਪਟਾਣੇ ਨਾਲ ਜੋੜ ਦਿੱਤਾ ਕਿ ਉਹ ਪਟਾਣੇ ਤੋਂ ਕਿ ਤਾਜੋ ਵਾਲਾ ਹੈਗਾ, ਹਲਟਾ ਬੜਾ ਸੜਕ, ਕੋਈ ਬੱਸ ਬੁੱਸ ਲੱਗ ਜਾਊਗੀ। ਪਰ ਸਾਡੇ ਪਿੰਡ ਕੋਈ ਕੁਛ ਨਹੀਂ ਵਿਕਾਸ ਕੀਤਾ ਜੀ। ਤੇ ਨਾ ਸਾਨੂੰ ਕਿਸੇ, ਸਾਨੂੰ ਬੇਨਤੀ, ਸਾਨੂੰ ਇਹੀ ਸਾਡੀ ਬੇਨਤੀ ਆ ਕਿ ਸਾਨੂੰ ਕਿਸੇ ਨਾ ਕਿਸੇ ਪਿੰਡ ਨਾਲ ਜੋੜਿਆ ਜਾਵੇ।
ਪਰ ਪੰਜਾਬ ਸਰਕਾਰ ਵੱਲੋਂ ਤਾਂ ਵੱਡੇ ਵੱਡੇ ਬਿਆਨ ਵੀ ਦਿੱਤੇ ਜਾ ਰਹੇ ਨੇ ਵਿਕਾਸ ਕਾਰਜਾਂ ਨੂੰ ਲੈ ਕੇ, ਕਿੱਥੋਂ ਤੱਕ ਇਹ ਚੀਜ਼ ਨੂੰ ਸਹੀ ਮੰਨਦੇ ਹੋ ਜੀ?
ਮੈਂ ਤਾਂ ਆਪਣੇ ਪਿੰਡ ਬਾਰੇ ਦੱਸਦਾ, ਸਾਡਾ ਕੋਈ ਵਿਕਾਸ ਨਹੀਂ ਹੋਇਆ ਜੀ।
ਸੈਂਟਰ ਨੇ ਸਾਨੂੰ ਜਿੰਨਾ ਪੈਸਾ ਭੇਜਿਆ ਸੈਂਟਰ ਨੇ ਭੇਜਿਆ, ਪੰਜਾਬ ਕੋਲ ਸਾਨੂੰ ਪੈਸਾ ਦਿੱਤਾ ਕੋਈ ਨਹੀਂ ਗਾ। ਕੋਈ ਸੈਂਟਰ ਹੋਵੇ, ਕਿਉਂ ਸਾਡੇ ਪਿੰਡ ਛੋਟਾ ਹੋਣ ਕਰਕੇ ਜਿਹਨਾਂ ਪਿੰਡਾਂ ਵਿੱਚ ਗ੍ਰਾਂਟ ਆਉਂਦੀ ਹੈ 10 ਲੱਖ ਆਉਂਦੀ ਹੈ, ਸਾਨੂੰ ਆਉਂਦੀ ਹੈ 15,000। 15,000 ਕੀ ਕਰਾਂਗੇ ਜੀ ਆਪਾਂ? ਨਾ ਸਾਡੇ ਕੋਲ ਕੋਈ ਨਰੇਗਾ ਦਾ ਬੰਦਾ ਹੈਗਾ, ਨਾ ਕੁਛ ਹੈਗਾ ਆ, ਨਾ ਨਰੇਗਾ ਦਾ ਕੋਈ ਪੈਸਾ ਸਾਨੂੰ ਕੋਈ ਆਇਆ। ਅੱਗੇ ਨਰੇਗਾ ਦਾ ਪੈਸਾ ਆਉਂਦਾ ਸੀ, ਅਸੀਂ ਆਪਦੇ ਪਿੰਡਾਂ ਤੋਂ ਲੇਬਰ ਸੱਦ ਕੇ ਛੱਪੜ ਸਫਾਈ ਕਰਾਉਂਦੇ ਸੀਗੇ। ਹੁਣ ਸਾਨੂੰ ਨਰੇਗਾ ਦਾ ਸਾਨੂੰ ਪੈਸਾ ਕੋਈ ਨਹੀਂ ਆਇਆ ਜੀ। ਬਾਕੀ ਨਾਲੇ ਦੇ ਪੈਸੇ ਪਾਏ ਸੀ ਥੋੜ੍ਹੇ ਬਹੁਤੇ, 5-5, 5-5, 6 ਲੱਖ ਰੁਪਈਆ, ਉਹ ਪੰਚਾਇਤਾਂ ਟੁੱਟ ਗਈਆਂ। ਉਹ ਸੈਕਟਰੀ ਨੇ ਤਾਂ ਉਹਨੇ ਬਣਾਈ, ਦੂਜੇ ਨੇ ਪ੍ਰਬੰਧਕ ਨੇ, ਉਹਨੇ ਬਣਾਈਆਂ, ਅੱਧੀ ਕੁ ਬਣਾ ਕੇ ਅੱਧੀ ਵਿੱਚੇ ਪਈ ਆ ਜੀ। ਇੱਕ ਪਾਸੇ ਹੀ ਬਣ ਗਈ ਉਹ, ਇੱਕ ਪਾਸੇ ਉੱਦਾਂ ਪਈ ਹੈਗੀ ਆ। ਖਿਲਾਰਾ ਪਿਆ ਸਾਰੇ ਪਾਸੇ, ਗਾਰਾ ਗਾਰਾ ਹੋਇਆ ਪਿਆ ਜੀ। ਪਿੰਡ ਦਾ ਕੋਈ ਵਿਕਾਸ ਨਹੀਂ, ਪਿੰਡ ਦਾ ਸਾਰ ਲਈ ਜਾਵੇ, ਮੈਂ ਤਾਂ ਗੌਰਮੈਂਟ ਇਹੀ ਬੇਨਤੀ ਕਰਦਾ ਜੀ।
ਤੇ ਪਿੰਡ ਦੇ ਵਿੱਚ ਹੈਲਥ ਨੂੰ ਦੇਖਦੇ ਹੋਏ ਕਿੱਦਾਂ ਦੀ ਸੁਵਿਧਾ, ਕੋਈ ਡਿਸਪੈਂਸਰੀ ਜਾਂ ਮੁਹੱਲਾ ਕਲੀਨਿਕ ਖੋਲ੍ਹੀ ਗਈ ਹੈ ਪਿੰਡ ਦੇ ਵਿੱਚ?
ਨਹੀਂ ਸਰ, ਸਾਡੇ ਪਿੰਡ ਨਾ ਕੋਈ ਕਲੀਨਿਕ ਖੁੱਲ੍ਹੀ ਆ, ਨਾ ਕੋਈ ਡਾਕਟਰ ਸਾਡੇ ਪਿੰਡ ਨਹੀਂ ਆਉਂਦਾ, ਨਾ ਸਾਡੇ ਪਿੰਡ ਕੋਈ ਆਉਂਦਾ। ਸਾਡੇ ਪਿੰਡ ਹਰਖੋਵਾਲ ਬੜੀ ਆ, ਉੱਥੇ ਕੋਈ ਲੋਕੀ ਜਾਂਦੇ ਮਾੜਾ ਮੋਟਾ। ਸਾਡੇ ਪਿੰਡ ਕੋਈ ਸਹੂਲਤ ਹੈ ਨਹੀਂ ਜੀ, ਨਾ ਡਿਸਪੈਂਸਰੀ ਹੈਗੀ, ਨਾ ਸਕੂਲ ਹੈਗਾ ਆ, ਨਾ ਕੋਈ ਡਾਕਟਰ ਹੈਗਾ, ਨਾ ਕੋਈ ਪਸ਼ੂਆਂ ਦਾ ਹਸਪਤਾਲ, ਕੋਈ ਚੀਜ਼ ਵੀ ਹੈ ਨਹੀਂ ਸਾਡੇ ਪਿੰਡ 'ਚ।
ਦਾ ਹੋਇਆ ਪਿੰਡ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਪਿੰਡ ਧੀਗਾਨਗੜ੍ਹ, ਤੇ ਸਾਡੇ ਨਾਲ ਮਹਿਲਾਵਾਂ ਵੀ ਬੈਠੀਆਂ ਨੇ। ਹਾਂਜੀ ਮਾਤਾ, ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਕੌਰ ਜੀ।
ਕੀ ਕਹਿਣਾ ਚਾਹੋਗੇ ਪਿੰਡ ਨੂੰ ਲੈ ਕੇ, ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ?
ਇਹੀ ਚਾਹੁੰਦੇ ਹਾਂ ਕਿ ਵੀ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਹੋਵੇ ਜਾਂ ਸੜਕਾਂ ਹੋਣ, ਸਾਡੇ ਕੋਈ ਪਿੰਡ ਨਾਲ ਪਿੰਡ ਜੋੜ ਦਿੱਤਾ ਜਾਵੇ, ਜਾਂ ਸਕੂਲ ਹੋਵੇ ਕੋਈ ਛੋਟਾ ਬਾਈ, ਜਿੱਦਾਂ ਬਾਲਵਾੜੀ ਆ ਜਾਂ ਕੋਈ ਛੋਟੇ ਬੱਚੇ ਨਾ ਜਾਣ ਦੂਰ, ਲਾਗੇ ਹੀ ਹੋਵੇ। ਇਹੀ ਚਾਹੁੰਦੇ ਹਾਂ ਅਸੀਂ ਸਰਕਾਰ ਤੋਂ।
ਜੇ ਬਿਮਾਰ ਠਮਾਰ ਹੁੰਦੇ ਹੋ ਤਾਂ ਕਿੱਥੇ ਜਾਣਾ ਪੈਂਦਾ ਫਿਰ ਜੀ?
ਸਾਨੂੰ ਅੱਤੋਵਾਲ ਜਾਣਾ ਪੈਂਦਾ, ਇੱਥੋਂ 2-2.5 ਕਿਲੋਮੀਟਰ ਹੈਗਾ।
ਤੇ ਉਹਦੇ ਲਈ ਫਿਰ ਕਿਵੇਂ ਜਾਂਦੇ ਹੋ? ਕੋਈ ਬੱਸ ਸੁਵਿਧਾ ਹੈਗੀ ਜਾਂ ਕੋਈ ਆਟੋ?
ਨਹੀਂ ਨਹੀਂ, ਕੋਈ ਬੱਸ ਹੈ ਨਹੀਂ, ਕੋਈ ਟੈਂਪੋ ਹੈ ਨਾ, ਆਪਣਾ ਸਾਧਨ ਹੋਵੇ ਜਾਂ ਕਿਸੇ ਗੁਆਂਢੀਆਂ ਨੂੰ ਕਹਿਣਾ ਪੈਂਦਾ ਹੈ ਜਾਂ ਇੱਦਾਂ ਤੁਰ ਕੇ ਜਾਣਾ ਪੈਂਦਾ ਹੈ।
ਤੇ ਮਹਿਲਾਵਾਂ ਨੂੰ ਰੁਜ਼ਗਾਰ ਬਾਰੇ ਗੱਲ ਕੀਤੀ ਜਾਂਦੀ ਹੈ ਕਿ ਘਰ ਬੈਠਿਆਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ ਜਾਂ ਕੋਈ ਸਿਖਲਾਈ ਮੁਹਿੰਮ ਵੀ ਸ਼ੁਰੂ ਕੀਤੀ ਗਈ ਹੈ, ਤੇ ਉਹਦੇ ਬਾਰੇ ਕੋਈ ਜਾਣਕਾਰੀ ਹੈਗੀ ਤੁਹਾਨੂੰ?
ਨਹੀਂ ਜੀ, ਕੋਈ ਨਹੀਂ, ਸਾਡੇ ਪਿੰਡ ਇੱਦਾਂ ਕੁਛ ਹੈ ਨਹੀਂ ਕੁਛ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮਨਜੀਤ ਕੌਰ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਜੀ?
ਪਿੰਡ ਦੇ ਵਿਕਾਸ ਲਈ ਸਾਨੂੰ ਤਾਂ ਇੱਕ ਤਾਂ ਸ਼ਮਸ਼ਾਨ ਘਾਟ ਠੀਕ ਕਰਾਇਆ ਜਾਵੇ, ਦੂਜਾ ਲਾਈਟਾਂ ਲਗਵਾਈਆਂ ਜਾਣ ਅਤੇ ਨਾਲਾ ਜਿਹੜਾ ਆ ਉਹਨੂੰ ਪੂਰਾ ਕਰਾਇਆ ਜਾਵੇ। ਕਿਸੇ ਪਿੰਡ ਸੜਕ ਦੇ ਨਾਲ ਜੋੜਿਆ ਜਾਵੇ ਪਿੰਡ ਨੂੰ ਅੱਗੇ ਅਤੇ ਆਉਣ ਜਾਣ ਦਾ ਸਾਧਨ ਦਿੱਤਾ ਜਾਵੇ।
ਜਿਹੜੇ ਬੱਚੇ ਪਿੰਡ ਦੇ ਨੇ ਕਿੱਥੇ ਪੜ੍ਹਨ ਜਾਂਦੇ ਨੇ ਜੀ?
ਅੱਤੋਵਾਲ।
ਅੱਤੋਵਾਲ ਜਾਂਦੇ।
ਹਾਂਜੀ।
ਕਿੰਨੇ ਉਹ ਕਾਹਤੇ ਜਾਂਦੇ ਨੇ ਤੇ ਕਿੰਨੇ ਕਿਲੋਮੀਟਰ ਪੈਂਦਾ?
ਬੱਸ ਆਉਂਦੀ ਸਕੂਲ ਦੀ, ਜਾਂ ਤੁਰ ਕੇ ਆਉਂਦੇ ਜਾਂਦੇ ਆ ਜਾਂ ਛੱਡਣ ਜਾਂਦੇ ਆ ਘਰ ਦੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਬੀਨਾ ਰਾਣੀ।
ਪਿੰਡ ਦੇ ਵਿੱਚ ਤੁਸੀਂ ਵਿਚਰਦੇ ਹੋ ਤੇ ਕਿੱਦਾਂ ਦੀਆਂ ਸੁਵਿਧਾਵਾਂ ਨੂੰ ਦੇਖਦੇ ਹੋ, ਜਾਂ ਕੋਈ ਵਿਕਾਸ ਪੱਖੋਂ ਪਛੜਿਆ ਪਿੰਡ, ਕਿੱਦਾਂ ਦੇ ਵਿਕਾਸ ਹੋਣੇ ਚਾਹੀਦੇ ਪਿੰਡ ਦੇ ਵਿੱਚ?
ਸਰ, ਸਾਡੇ ਪਿੰਡ ਵਿੱਚ ਜੋ ਚਾਚਾ ਜੀ ਨੇ ਕਿਹਾ ਉਹ ਹੋਣਾ ਚਾਹੀਦਾ ਆ। ਮੇਰੇ ਬੱਚੇ ਵੀ ਸਰਕਾਰੀ ਸਕੂਲ ਵਿੱਚ ਪੜ੍ਹਦੇ ਆ, ਚਾਰ ਮੇਰੇ ਬੱਚੇ ਆ ਅਤੇ ਨਾ ਬੱਚਿਆਂ ਜਿੱਦਾਂ ਸਾਈਕਲਾਂ 'ਤੇ ਜਾਂਦੇ ਆ ਅਤੇ ਇੱਥੇ ਕੋਈ ਸਾਧਨ ਨਹੀਂ ਹੈਗਾ ਆਉਣ ਜਾਣ ਦਾ, ਬਹੁਤ ਜ਼ਿਆਦਾ ਔਖਾ ਆ, ਕਿਉਂਕਿ ਤੁਹਾਨੂੰ ਪਤਾ ਹੁਣ ਸਾਡਾ ਪਿੰਡ ਕਾਫੀ ਦੂਰ ਪੈ ਜਾਂਦਾ ਅੱਤੋਵਾਲ ਤੋਂ, ਹੈ ਨਾ। ਸਾਨੂੰ ਜਾਣ ਆਉਣ ਦਾ ਬਹੁਤ ਔਖਾ, ਬੱਸਾਂ ਵੀ ਲੱਗਣੀਆਂ ਚਾਹੀਦੀਆਂ, ਸਾਡੇ ਪਿੰਡ ਸੜਕਾਂ ਵੀ ਬਣਨੀਆਂ ਚਾਹੀਦੀਆਂ ਆ ਅਤੇ ਸੀਵਰੇਜ ਦੀ ਸਫਾਈ ਹੋਣੀ ਚਾਹੀਦੀ ਆ। ਜਦੋਂ ਮੀਂਹ ਆ ਜਾਂਦਾ, ਗਲੀਆਂ ਵਿੱਚ ਪਾਣੀ ਖੜ੍ਹ ਜਾਂਦਾ ਆ, ਕਿਉਂਕਿ ਪੈਪ ਅੱਧੇ ਪਾ ਤੇ ਅੱਧੇ ਹੁਣ ਉੱਦਾਂ ਪਏ ਆ। ਸਾਡੇ ਪਿੰਡ ਦਾ ਸੁਧਾਰ ਹੋਣਾ ਚਾਹੀਦਾ ਆ।
ਹਾਂਜੀ ਸਰ, ਕੀ ਨਾਮ ਹੈ ਜੀ?
ਸਵਰਨ ਸਿੰਘ, ਪਿੰਡ ਧੀਗਾਨਗੜ੍ਹ ਤੋਂ ਜੀ। ਸਾਡੀ ਇੱਕ ਪੁਰਜੋਰ ਅਪੀਲ ਬੇਨਤੀ ਇਹੀ ਹੈ ਜੀ ਕਿ ਸਾਡਾ ਪਿੰਡ ਇੱਕ ਛੋਟਾ ਜਿਹਾ ਪਿੰਡ ਆ, ਜਿਹਦੇ ਚਾਰੇ ਪਾਸੇ 1-1 ਕਿਲੋਮੀਟਰ 'ਤੇ ਪਿੰਡ ਹੈ, ਜਦ ਕਿ ਉਹਨਾਂ ਨੂੰ ਜਾਣਾ ਹੋਵੇ ਸਾਨੂੰ 6 ਕਿਲੋਮੀਟਰ ਘੁੰਮ ਕੇ ਜਾਣਾ ਪੈਂਦਾ ਜੀ।
ਅੱਛਾ।
ਅਤੇ ਸਿੱਧਾ ਰਸਤਾ ਸਾਡੇ ਪਿੰਡੋਂ ਕੋਈ ਨਹੀਂ, ਜੇ ਹੈਗੇ ਵੀ ਤਾਂ ਉਹ ਕੱਚੇ ਰਸਤੇ ਆ, ਸਾਰੇ ਉੱਜੜ ਗਏ ਹੋਏ। ਬਾਕੀ ਪਿੰਡ ਦੇ ਵਿੱਚ ਨਾ ਕੋਈ ਸਾਡੇ ਸਕੂਲ ਆ, ਨਾ ਕੋਈ ਡਿਸਪੈਂਸਰੀ ਆ, ਨਾ ਕੋਈ ਸਾਡੇ ਪਿੰਡ ਦੇ ਛੱਪੜ ਦੇ ਹਾਲ ਮਾੜੇ ਆ। ਪਿੰਡ ਦੇ ਸ਼ਮਸ਼ਾਨ ਘਾਟ ਦੀ ਹਾਲ ਇੰਨੀ ਮਾੜੀ ਆ ਜੀ ਕਿ ਜੇ ਜਾਣਾ ਪੈਂਦਾ, ਜੇ ਉੱਥੇ ਕੋਈ ਨਿਆਣਾ ਵੀ ਗੁਆਚ ਜਾ ਤਾਂ ਉਹ ਨਹੀਂ ਲੱਭਦਾ। ਇਸ ਕਰ ਅਤੇ ਆਂਗਣਵਾੜੀ ਛੋਟੀ ਹੋਵੇ, ਚਲੋ ਪਿੰਡ ਦੇ ਬੱਚੇ ਪਿੰਡ 'ਚ ਰਹਿ ਜਾਣ, ਛੋਟੇ ਛੋਟੇ ਬੱਚਿਆਂ ਨੂੰ ਕਿੱਥੇ ਚੱਕ ਕੇ ਲਿਜਾਣਾ ਪੈਂਦਾ, ਬੜਾ ਮੁਸ਼ਕਲ ਹੋਇਆ ਜੀ। ਸਾਡੀ ਸਭ ਤੋਂ ਵੱਡੀ ਬੇਨਤੀ ਇਹੀ ਹੈ ਕਿ ਸਾਡੇ ਪਿੰਡ ਜਿੱਦਾਂ ਰੌੜੀਆਂ ਬੱਠੀਆਂ ਕਿਸੇ ਆਲੇ ਦੁਆਲੇ ਪਿੰਡਾਂ ਦੇ ਨਾਲ ਜੋੜਿਆ ਜਾਵੇ ਕਿ ਸਾਨੂੰ ਆਉਣ ਲਾਗੇ ਵਾਲੇ ਪਿੰਡਾਂ ਦੇ ਆਉਣ ਜਾਣ ਨੂੰ ਕੋਈ ਸੁਵਿਧਾ ਹੋ ਜਾਏ। ਹੁਣ ਆਹ ਵੀ ਪਿੰਡ ਮੂਹਰੇ ਫਲਾਈ 1 ਕਿਲੋਮੀਟਰ, ਪਟਰਾਣਾ 1 ਕਿਲੋਮੀਟਰ ਹੈ। ਜੇ ਅਸੀਂ ਇਹਨਾਂ ਪਿੰਡਾਂ ਨੂੰ ਜਾਂ ਬੱਠੀਆਂ ਨੂੰ, ਰੌੜੀਆਂ ਨੂੰ ਜਾਣਾ ਹੋਵੇ, ਸਾਨੂੰ 4-5 ਕਿਲੋਮੀਟਰ ਘੁੰਮ ਕੇ ਆਉਣਾ ਪੈਣਾ ਹੈ।
1 ਕਿਲੋਮੀਟਰ ਸਫ਼ਰ 5 ਕਿਲੋਮੀਟਰ 'ਚ ਪੈ ਜਾਂਦਾ।
5 ਕਿਲੋਮੀਟਰ ਕਰਕੇ ਤਾਂ ਹੀ ਸਾਨੂੰ ਆ। ਸਾਡੇ ਪਿੰਡ ਦੀ ਇਹ ਹਾਲਤ ਆ ਜੀ, ਢੱਕੋਵਾਲੋਂ ਪਹਿਲੀ ਗੱਡੀ ਸੜਕ 'ਤੇ ਆਉਂਦੀ ਹੈ ਤਾਂ ਦੂਜੀ ਨੂੰ ਪਿੰਡੇ ਖੜ੍ਹੀ ਕਰਨਾ ਪੈਂਦਾ, ਫੇਰ ਪਾਸ ਮਿਲਦਾ ਜੀ। ਛੋਟੀ ਸੜਕ ਆ, ਦੋ ਗੱਡੀਆਂ ਨਹੀਂ ਲੰਘਦੀਆਂ ਜੀ। ਬਹੁਤ ਮੁਸੀਬਤ ਹੈ ਪਿੰਡ ਦੀ। ਸਾਡੀ ਤਾਂ ਇਹੀ ਬੇਨਤੀ ਹੈ ਕਿ ਇਹਨੂੰ ਸੁਣਿਆ ਜਾਏ ਅਤੇ ਪੂਰਾ ਕੀਤਾ ਜਾਏ ਕਿ ਪਿੰਡ ਦੀ ਕੋਈ ਸ਼ਾਨ ਵਧੇ ਅਤੇ ਸਰਕਾਰ ਦਾ ਵੀ ਕੋਈ ਨਾਂ ਹੋਵੇ ਵੀ ਫਲਾਨੀ ਸਰਕਾਰ ਨੇ ਸਾਡੇ ਪਿੰਡ ਦਾ ਕੋਈ ਕੰਮ ਕੀਤਾ ਜੀ।
ਤੇ ਜਦੋਂ ਚੋਣਾਂ ਆਉਂਦੀਆਂ ਨੇ ਉਸ ਵੇਲੇ ਤਾਂ ਜਿਹੜੇ ਕੈਂਡੀਡੇਟ ਆਉਂਦੇ ਹੋਣਗੇ ਪਿੰਡ?
ਉਸ ਵੇਲੇ ਤਾਂ ਇੱਕ ਗੱਡੀ ਪਿੰਡ 'ਚੋਂ ਜੇ ਕੱਢੀ ਦੀ ਨਹੀਂ, ਦੂਜੀ ਮਗਰ ਲਾਈਨ 'ਚ ਖੜ੍ਹੀ ਹੁੰਦੀ ਹੈ।
ਅੱਛਾ।
ਕੀ ਕਰ ਸਕਦੇ ਇਹਨਾਂ ਨੂੰ ਜੀ? ਉਹਲੇ ਤਾਂ ਇੱਦਾਂ ਦੇ ਹੱਥ ਅਸੀਂ ਹੱਥ ਜੋੜਨੇ ਹੁੰਦੇ, ਹੁਣ ਅਸੀਂ ਜੋੜਦੇ, ਉੱਦਣ ਇਹ ਜੋੜ ਕੇ ਖੜ੍ਹੇ ਹੁੰਦੇ ਸਾਡੇ ਮੂਹਰੇ।
ਉਹ ਇੱਕ ਦਿਨ ਜੋੜਦੇ, ਤੁਸੀਂ 5 ਸਾਲ ਜੋੜਦੇ ਹੋ।
5 ਸਾਲ ਤੋਂ ਵੀ ਮੂਰਖ ਬਣਦੇ ਹੀ ਆ ਜੀ ਅਸੀਂ, ਉਹ ਤਾਂ ਬਣਾਈ ਜਾਂਦੇ ਸੀ, ਬਣੀ ਜਾਂਦੇ। ਇਸ ਕਰਕੇ ਜੀ ਨਹੀਂ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਜਦ ਬਾਕੀ ਕੰਮ ਮੌਕੇ 'ਤੇ ਆਪਣਾ ਉਹ ਲੈਂਦੇ ਤਾਂ ਸਾਡਾ ਵੀ ਕੋਈ ਨਾ ਕੋਈ ਸੁਧਾਰ ਕਰਨ। ਸਾਡੀ ਤਾਂ ਇਹੀ ਇਹਨਾਂ ਨੂੰ ਅਪੀਲ ਹੈ ਜੀ।
ਤੇ ਸਰਪੰਚ ਸਾਹਿਬ, ਇਹਨਾਂ ਸਮੱਸਿਆਵਾਂ ਬਾਰੇ ਜ਼ਿਕਰ ਹੋਇਆ ਕਿਸੇ ਦੇ ਲੀਡਰ ਦੇ ਨਾਲ ਜਾਂ ਮੰਤਰੀ ਸਾਹਿਬ ਨਾਲ?
ਅਸੀਂ ਸਰ ਡਾਕਟਰ ਰਾਜ ਕੋਲ ਵੀ ਗਏ ਸੀਗੇ ਵੀ ਜਿਹੜੀ ਹੈਗੀ ਜਦੋਂ ਪਹਿਲੀ ਵਾਰ MLA ਬਣਿਆ, ਅਸੀਂ ਉਹਨੂੰ ਕਿਹਾ ਸੀਗਾ ਵੀ ਤੂੰ ਰੌੜੀਆਂ ਲਾ ਕੇ ਸਾਡੀ ਸੜਕ ਬਣਾ ਦੇ ਇਹ ਪਟਾਣੇ ਤੱਕਰ।
ਹਾਂਜੀ।
ਉਸ ਵੇਲੇ ਜੇਈ ਨੂੰ ਸੱਦ ਕੇ ਜੀ ਮੈਂ ਹੁਣੇ ਕਹਿੰਦਾ ਮਿਹਨਤੀ ਵੀ ਕਰਾਈ ਆ, ਮੁੜ ਕੇ ਹੋਇਆ ਕੁਛ ਨਹੀਂ ਜੀ। ਸੜਕ ਕਹਿੰਦੇ ਸਾਫ਼ ਕਰਦੇ, ਸਾਫ਼ ਹੀ ਕਰ ਦਿੱਤੀ ਸੜਕ, ਬੁੱਝੇ ਬੁੱਝੇ ਪੱਟੇ ਸਿੱਟੇ, ਮੁੜ ਕੇ ਕੁਛ ਨਹੀਂ ਹੋਇਆ। ਕਈ ਵਾਰ ਡਾਕਟਰ ਸਾਹਿਬ ਗਏ ਹੈਗੇ ਆ, ਹੁਣ ਕਹਿੰਦੇ ਆ, ਉਹ ਲਿਖ ਲੈਂਦੇ ਆ, ਹੋ ਜਾਊਗਾ ਜੀ, ਹੋ ਜਾਊਗਾ। ਹੁਣ ਦੇਖੋ ਜੀ, ਹੁਣ MP ਬਣੇ ਆ, ਹੁਣ ਕੋਸ਼ਿਸ਼ ਕਰਾਂਗੇ ਉਹਨਾਂ ਕੋਲ ਜਾ ਕੇ ਵੀ ਉਹਨਾਂ ਦੇ ਹੱਥ ਵੱਸ ਹੈਗੀ ਸਾਰੀ ਗੱਲਬਾਤ, ਵੀ ਹੁਣ ਤਾਂ ਮੈਂ MP ਬਣ ਕੇ ਤੁਸੀਂ ਸੜਕ ਬਣਾ ਸਕਦੇ ਹੈਗੀ ਆ। ਜੇ ਇਹ ਸੜਕ ਸਾਡੀ ਸੜਕ ਬਣ ਜਾਵੇ ਇਹ ਰੋੜੀਆਂ ਨਾਲ ਹਲਟੇ ਬੱਲੇ ਤੱਕਰ, ਇਹ ਪਿੰਡ ਸਾਰੇ ਜੁੜਦੇ ਨਾਲ।
ਇੱਥੇ ਬੱਸ ਬੜੇ ਸੋਹਣੀ ਬੱਸ ਜਾਂਦੀ ਹੈ ਜੀ, ਸਾਰਾ ਕੁਝ ਵਧੀਆ ਹੋ ਜਾਊਗਾ ਕਿ ਸਾਡੇ ਪਿੰਡ ਨੂੰ ਹੈ ਨਹੀਂਗਾ। ਬਾਕੀ ਦੇਖੋ ਮੇਮੋ ਵਾਲਾ ਹੋਇਆ, ਫਲਾਈ ਵਾਲਾ ਬਣਿਆ ਹੋਇਆ, ਸਾਰੇ ਹਲਟੇਬਲ ਬੱਸਾਂ ਜਾਂਦੀਆਂ, ਰੌੜੀਆਂ ਹੋਈਆਂ, ਸਾਡਾ ਧੀਗਾਨਗੜ੍ਹ ਹੋਇਆ, ਪਟਾਣਾ ਸਾਡੀ ਕੋਈ ਬੱਸ ਨਹੀਂ। ਪਟਾਣੇ ਵਾਲੇ ਵਿਚਾਰੇ ਬਹੁਤ ਰੌਲੀ ਪਾਉਂਦੇ ਹੈਗੇ ਆ ਵੀ ਸਰਪੰਚ ਸਾਹਿਬ ਤੁਸੀਂ ਕਹੋ, ਕਿਸੇ ਨੂੰ ਕਹੋ, ਆਪਾਂ ਰਲ ਮਿਲ ਕੇ ਸੜਕ ਬਣਾਈਏ, ਪਰ ਕਿ ਸਾਡੀ ਬਣਦੀ ਨਹੀਂ ਕਿਸੇ ਪਾਸੇ ਵੀ। ਕਈ ਵਾਰ ਕਹਿ ਚੁੱਕੇ ਆ, ਹੁਣ ਫਿਰ ਬੰਦੇ ਇਕੱਠੇ ਕਰਕੇ ਤੇ ਫਿਰ ਜਾਵਾਂਗੇ ਡਾਕਟਰ ਸਾਹਿਬ ਕੋਲ ਵੀ ਡਾਕਟਰ ਸਾਹਿਬ ਸਾਡਾ ਸੁਣੋ ਕੁਛ, ਹੁਣ ਤਾਂ ਐਮਪੀ ਬਣ ਗਏ ਹੋਗੇ, ਵੋਟਾਂ ਤਾਂ ਨਹੀਂ ਪਾਈਆਂ, ਸਾਡਾ ਸੋਚੋ।
ਵੋਟਾਂ ਤਾਂ ਫੇਰ ਆਉਣ ਵਾਲੀਆਂ, ਜਿਹੜੀ ਸੀਟ ਖਾਲੀ ਹੋਈ ਹੈ ਐਮਐਲਏ ਦੀ, ਤਾਂ ਦੁਬਾਰਾ ਇੱਥੇ ਇਲੈਕਸ਼ਨ ਚੋਣ ਹੋਣ ਜਾ ਰਹੀ ਹੈ, ਤੇ ਕਿਵੇਂ ਦੇਖਦੇ ਹੋ ਫਿਰ, ਉਦੋਂ ਮੰਗ ਰੱਖੋਗੇ ਕਿ ਪਹਿਲਾਂ ਗੱਲ ਕਰੋਗੇ?
ਹਾਂਜੀ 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 ਸਰ। ਨਹੀਂ, ਪਹਿਲਾਂ ਮੰਗ ਰੱਖਾਂਗੇ ਅਸੀਂ, ਮੰਗ ਰੱਖ ਕੇ ਕਹਾਂਗੇ ਭਾਈ ਸਾਡੀ ਸੜਕ ਬਣਾ ਹੁਣ, ਜੇ ਸਾਡੇ ਕੋਲ ਚਾਹੀਦਾ ਸਾਡੇ ਕੋਲੋਂ ਕੋਸ਼ਿਸ਼ ਕਰਾਂਗੇ। ਕਿ ਦੇਖੋ ਇਸ ਤਾਂ ਬਹੁਤ ਪੁਰਾਣੇ ਜੁੜੇ ਹੋਏ ਡਾਕਟਰ ਸਾਹਿਬ ਨਾਲ ਵੀ, ਅਸੀਂ ਡਾਕਟਰ ਸਾਹਿਬ ਜੁੜੇ ਹੋਏ ਹੈਗੇ ਆ। ਪਹਿਲਾਂ ਵੀ ਜਦੋਂ ਕਾਂਗਰਸ ਵੀ ਤਾਂ ਵੀ ਇਹਨਾਂ ਨੂੰ ਵੋਟਾਂ ਪਾਉਂਦੇ, ਸਾਡੀ ਤਾਂ ਬਾਕੀ ਵੀ ਹੈਗੀ ਆ ਕਿ 2002 ਦੀ ਤੁਰੇ ਹੋ ਜਦ ਸਿਆਸਤ ਵਿੱਚ ਵੀ ਨਹੀਂ ਸੀ ਕਿ ਫਿਰ ਜਾ ਕੇ ਬੇਨਤੀ ਕਰਾਂਗੇ ਉਹਨਾਂ ਨੂੰ, ਨਹੀਂ ਡਾਕਟਰ ਸਾਹਿਬ ਸਾਡਾ ਕੰਮ ਕਰੋ। ਆਹ ਇਹ ਆਪਣੇ ਸਾਡਾ ਚੀਮਾ ਸਾਹਿਬ ਸਾਡੀ ਜੇ ਸੜਕ ਬਣ ਜਾਵੇ ਨਾ, ਸਾਡੇ ਪਿੰਡ ਨੂੰ ਮਾੜਾ ਬੜਾ ਸਾਹ ਆਉਣ ਲੱਗ ਪਊਗਾ, ਨਹੀਂ ਤਾਂ ਸਾਡਾ ਪਿੰਡ ਬੜਾ ਔਖਾ ਜੀ। ਕੋਈ ਸੜਕ ਜੇ ਸਾਡੇ ਪਿੰਡੋਂ ਸੜਕ ਆਉਂਦੀ ਹੈ, ਕਈ ਲੋਕੀ ਤਾਂ ਵਿਚਾਰੇ ਜਾਣਾ ਹੁੰਦਾ ਹਰਖੋਵਾਲ ਨੂੰ, ਸਾਡੇ ਪਿੰਡ ਆ ਵੜਦੇ, ਪੁੱਛਦੇ ਆ ਇਹ ਸਾਡੇ ਕਿੱਥੇ ਗਾਂ ਸੜਕ ਹੀ ਨਹੀਂ ਕੋਈ ਹੁੰਦੀ। ਕਈ ਵਾਰ ਕਹਿ ਚੁੱਕੇ ਆ, ਦੇਖੋ ਕੀ ਕਰਦੇ ਹੈਗੇ, ਐਮਪੀ ਬਣ ਗਿਆ ਸਾਡਾ ਡਾਕਟਰ ਸਾਹਿਬ, ਹੁਣ ਕੋਸ਼ਿਸ਼ ਕਰਾਂਗੇ ਕਹਿੰਦੀ ਉਹਨਾਂ ਨੂੰ ਵੀ ਡਾਕਟਰ ਸਾਹਿਬ ਸਾਡਾ ਸੋਚੋ, ਇਹ ਕਰਾਓ।
ਰੋਡ ਆ ਕੱਚੀ ਰੋਡ ਹੈ, ਕਿੱਧਰ ਨਿਕਲਦੀ ਜੀ?
ਇਹ ਪਿੰਡ ਪਟਰਾਣੇ ਨੂੰ ਜਾਂਦੀ ਜੀ ਇੱਥੋਂ ਧੀਗਾਨਗੜ੍ਹ ਤੋਂ।
ਅੱਛਾ ਜੀ।
1 ਕਿਲੋਮੀਟਰ ਦਾ ਵਕਬਾ ਜੀ ਇਹ ਸਾਰਾ।
ਅੱਛਾ ਜੀ।
ਅਗਰ ਇਹ ਸਾਡੀ ਸੜਕ ਇੱਥੋਂ ਪਟਰਾਣੇ ਤੱਕ 1 ਕਿਲੋਮੀਟਰ ਬਣ ਜਾਂਦੀ ਆ ਤੇ ਸਾਡਾ 20 ਪਿੰਡਾਂ ਨਾਲ ਬੜਾ ਆਰਾਮ ਨਾਲ ਕੰਟੈਕਟ ਜੁੜਦੇ ਆ ਜੀ।
ਹਾਂਜੀ।
ਤੇ ਜੇ ਇੰਨੀ ਕੁ ਮਿਹਰਬਾਨੀ ਹੋ ਜਾ ਤਾਂ ਅਸੀਂ 20 ਪਿੰਡਾਂ ਨਾਲ ਮਿਲਣ ਵਰਤਣਾ, ਨਹੀਂ ਤਾਂ ਸਾਨੂੰ 25 ਕਿਲੋਮੀਟਰ 15 ਘੁੰਮ ਕੇ ਉੱਤੋਂ ਦੀ ਆਉਣਾ ਪੈਂਦਾ ਹੈ।
ਅੱਛਾ, ਨਹੀਂ ਤਾਂ ਉੱਤੇ ਘੁੰਮ ਕੇ ਜਾਣਾ ਪੈਂਦਾ ਸਾਰਾ।
ਉੱਪਰ ਦੀ ਜਾਣਾ ਪੈਂਦਾ ਜੀ। ਆਪ ਪਟਰਾਣੇ ਨੂੰ ਵੀ ਜਾਣਾ 1 ਕਿਲੋਮੀਟਰ ਤੇ ਸਾਨੂੰ 5 ਕਿਲੋਮੀਟਰ ਉੱਪਰ ਦੀ ਆਉਣਾ ਪੈਣਾ ਹੈ।
ਠੀਕ ਠੀਕ।
ਤੇ ਇਹ ਆਉਂਦੀ ਆ ਸਾਡੇ ਇੱਧਰ ਰੌੜੀਆਂ ਤੋਂ ਜੀ।
ਅੱਛਾ, ਇਹ ਰੋੜੀਆਂ ਨੂੰ ਪੈਂਦੀ ਆ।
ਇਹ ਵੀ ਰੌੜੀਆਂ 1 ਕਿਲੋਮੀਟਰ ਹੀ ਆ।
ਅੱਛਾ,
ਉਹ ਦੇਖੋ ਅੱਗੇ ਕੱਚੀ ਆ, 1 ਕਿਲੋਮੀਟਰ ਟੋਟਾ ਉਹ 1 ਕਿਲੋਮੀਟਰ ਇਹ ਕਰੇ ਦੋਨੇ ਬਣ ਜਾਂਦੇ ਆ ਤਾਂ ਅਸੀਂ 20-25 ਪਿੰਡਾਂ ਨਾਲ ਮਿਲਣ ਵਰਤਣ ਵਾਲੇ ਬਣ ਸਕਦੇ ਹਾਂ ਜੀ।
ਠੀਕ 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 ਠੀਕ।
ਹਾਂਜੀ, ਇਹ ਵੀ ਕੱਚਾ, ਸਾਰਾ ਕੱਚਾ ਹੀ ਹੈ ਜੀ।
ਇਹ ਵੀ ਕੱਚਾ ਹੀ ਰਾਹ ਸਾਰਾ ਅੱਗੇ ਹੈ ਨਾ,
ਮਿੱਟੀ ਅਸੀਂ ਪਾਈਓ ਆ, ਤਿਆਰੀ ਕੀਤੀ ਉਹ ਸਭ ਕੁਝ ਹੋ ਗਿਆ ਜੀ।
ਬਸ ਬੰਦ ਹੀ ਨਹੀਂ ਪਈ, ਗ੍ਰਾਂਟ ਨਹੀਂ ਆਉਂਦੀ ਪਈ ਇਹਦੀ।
ਬਸ ਬਣਦੀ, ਬਸ ਗ੍ਰਾਂਟ ਨਹੀਂ ਆਉਂਦੀ ਜੀ, ਗਵਰਨਮੈਂਟ ਕੋਈ ਸੋਚਦੀ ਨਹੀਂ ਇੱਧਰ ਨੂੰ ਜੀ। ਇੱਦਾਂ ਦਾ ਪਿੰਡ ਆ ਜੀ, ਇੱਥੇ ਤੱਕ ਕਿਸੇ ਪਾਸਿਓਂ ਵੀ ਆਉਣ ਦਾ ਸਾਨੂੰ ਰਾਹ ਨਹੀਂ, ਬਸ ਇੱਕੋ ਹੀ ਸੜਕ ਢੱਕਵਾਲੋਂ ਆਉਂਦੀ ਪੱਕੀ। ਜੇ ਬਹੁਤ ਬੜੀ ਗੱਡੀ ਟਰਾਲੀ ਆ ਜਾਂਦੀ ਤੇ ਇੱਕ ਨੂੰ ਖੜ੍ਹ ਕੇ ਦੂਏ ਪਿੰਡ ਮੂਹਰੇ ਰਸਤਾ ਦੇਣਾ ਪੈਂਦਾ, ਉੱਦਾਂ ਲੰਘਦੀਆਂ ਨਹੀਂ ਹੈ ਜੀ। ਤੇ।
DAV University, Jalandhar, empowering student with 21st century skills. 70870 1755 70870 17552.